ਹੈਲੋ ਜੀ, ਕਿੱਦਾਂ ਹੋ ਜੀ ਸਾਰੇ? ਲਓ ਜੀ, ਅੱਜ ਦੇ ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਆਂਗੇ ਆਪਾਂ, ਇਹ ਬਹੁਤ ਹੀ ਘੱਟ ਪ੍ਰਾਈਸ ਤੇ ਸਿਰਫ ਚਾਰ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੂਗਾ। ਵੱਡੇ ਪਨੇ ਦਾ ਸਾਢੇ ਤਿੰਨ ਮੀਟਰ ਹੋਊਗਾ ਇਹਦਾ। ਹੈਵੀ ਸਲਵਾਰ ਬਣਾਇਓ, ਫਰਸ਼ੀ ਸਲਵਾਰ ਬਣਾਇਓ, ਪਲਾਜੋ ਸੂਟ ਬਣਾਇਓ, ਫਰੋਕ ਸੂਟ ਬਣਾਇਓ, ਹਰ ਤਰ੍ਹਾਂ ਦਾ ਸੂਟ ਬਣੂਗਾ। ਜਿੱਦਾਂ ਆਪਣਾ ਪੰਜ ਮੀਟਰ ਫੈਬਰਿਕ ਹੁੰਦਾ, ਉਹੀ ਫੈਬਰਿਕ ਭੈਣੋ ਇਹ ਸਾਢੇ ਤਿੰਨ ਮੀਟਰ ਦੇ ਵਿੱਚ ਹੁੰਦਾ ਹੈਗਾ। ਇਹਦੀ ਵਿਡਥ ਜ਼ਿਆਦਾ ਹੁੰਦੀ ਹੈ। ਲਓ ਜੀ, ਫਰਸਟ ਕਲਰ ਮੈਰੂਨ, ਇਹਦੇ ਵਿੱਚ ਦੋ ਸੂਟ ਮਿਲ ਜਾਣਗੇ ਜੀ ਆਪਾਂ ਨੂੰ। ਸੈਕਿੰਡ ਇਹ ਵਾਲਾ ਆ ਗਿਆ ਜੀ, ਵਾਈਟ ਦੇ ਵਿੱਚ ਯੈਲੋ ਫਲਾਵਰ, ਪਿੰਕ ਫਲਾਵਰ ਵਾਲਾ ਆ ਗਿਆ ਜੀ। ਸਿਰਫ ਚਾਰ ਸੌ ਰੁਪਏ ਦਾ, ਜਿਹੜਾ ਮਰਜ਼ੀ ਸੂਟ ਲਓ ਤੁਸੀਂ, ਸਿਰਫ ਚਾਰ ਸੌ ਰੁਪਏ ਦਾ ਸੂਟ ਤੁਹਾਨੂੰ ਮਿਲੂਗਾ ਇਹ। ਫਟਾਫਟ ਆਰਡਰ ਬੁੱਕ ਕਰਿਓ ਕਿਉਂਕਿ ਲਿਮਟ ਜਿਹਾ ਸਟਾਕ ਲੈ ਕੇ ਆਏ ਆਂਗੇ ਆਪਾਂ ਤੁਹਾਡੇ ਲਈ ਇਹਨਾਂ ਦੇ ਵਿੱਚ। ਲਓ ਜੀ, ਇਹਦੇ ਵਿੱਚ ਵੀ ਦੋ ਸੂਟ ਮਿਲ ਜਾਣਗੇ। ਐਂਡ ਲਾਸਟ ਇਹ ਵਾਲਾ ਆ ਗਿਆ, ਸੌਰੀ, ਲਾਸਟ ਹਜੇ ਅੱਗੇ ਪਏ ਨੇ ਜੀ। ਹਾਂਜੀ, ਪਿੰਕ ਵਾਲਾ ਆ ਗਿਆ, ਕਰੀਮ ਹੋਣੇ ਜੀ। ਲਓ ਜੀ, ਐਂਡ ਲਾਸਟ ਵਨ ਇਹ ਆ ਗਿਆ ਜੀ। ਲਓ ਜੀ, ਦੁਬਾਰਾ ਰਿਪੀਟ ਕਰ ਦਿਓ, ਚਾਰ ਸੌ ਰੁਪਏ ਦਾ, ਸਿਰਫ ਚਾਰ ਸੌ ਰੁਪਏ ਦਾ ਸੂਟ ਹੈ। ਆਪਣਾ ਨੰਬਰ ਹੈ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। Thank you.